ਆਹ ਦੇਖੋ ਜੀ, ਗੁਰੂ ਘਰ ਦਾ ਲੰਗਰ ਹਾਲ ਨੂੰ ਸਿੱਧਾ ਗੇਟ ਜਾਂਦਾ। ਆਹ ਗਲੀ ਸਾਰਾ ਸਿੱਧੀ ਜਾਂਦੀ ਹੈ ਜੀ। ਦੇਖੋ ਸਾਹਮਣੇ ਦਰਬਾਰ ਸਾਹਿਬ। ਆਪਾਂ ਆ ਗਏ ਭਾਈ ਮਹਾਂ ਸਿੰਘ ਚੌਂਕ ਦੇ ਵਿੱਚ। ਠੀਕ ਹੈ ਜੀ। ਸਾਡਾ ਮੁਕਤਸਰ ਸਾਨੂੰ ਤੁਹਾਨੂੰ ਕਦੇ ਨਹੀਂ ਦਿਖਾਇਆ ਸੀ, ਅੱਜ ਦਿਖਾਉਣ ਲੱਗੇ। ਆਪਣਾ ਘਰ ਦਰਬਾਰ ਸਾਹਿਬ ਦੇ ਨੇੜੇ ਹੀ ਹੈ ਜੀ। ਇਹ ਆ ਕੋਟਕਪੂਰਾ ਰੋਡ, ਇਸ ਰੋਡ ਤੇ ਆਪਣਾ ਘਰ ਹੈ ਜੀ। ਲਓ ਜੀ, ਆਪਾਂ ਆ ਗਏ ਆਪਣੇ ਘਰੇ। ਠੀਕ ਹੈ ਜੀ, ਘਰ ਪਹੁੰਚ ਗਏ ਆਪਾਂ ਆਪਣੇ।
ਮਿੱਠੂ।
ਯਾਰ, ਬਾਹਰ ਖੁੱਲ੍ਹਾ ਪਿਆ ਸੀ, ਮਿੱਠੂ ਨੇ ਵੀ ਆਵਾਜ਼ ਦਿੱਤੀ।
ਮਿੱਠੂ, ਮਿੱਠੂ, ਮਿੱਠੂ ਓਏ, ਮਿੱਠੂ, ਮਿੱਠੂ ਓਏ, ਮਿੱਠੂ।
ਆ ਬੈਠਾ ਮਿੱਠੂ। ਹਾਂਜੀ ਵਾਹਿਗੁਰੂ, ਆਪਾਂ ਆ ਗਏ ਹਾਂ ਘਰੇ ਤੇ ਤੁਹਾਨੂੰ ਦਿਖਾਉਣੇ ਆ ਜੀ ਜੋ ਮੈਂ ਲੈ ਕੇ ਆਂਦਾ, ਸਰਪ੍ਰਾਈਜ਼ ਤੁਹਾਡੇ ਲਈ ਦਿਖਾਇਆ ਤੁਹਾਨੂੰ। ਬੱਤੀ ਜਲਾਉਣੇ ਆ। ਠੀਕ ਹੈ ਜੀ, ਇੱਥੇ ਵਿਛਾਉਣੇ ਆਪਾਂ ਕੱਪੜਾ। ਲਿਆ, ਲਿਆ ਕਾਲਾ ਲਿਫਾਫਾ। ਦੇਖੋ ਜੀ, ਦੇਖਣ ਨੂੰ ਤਾਂ ਇਹ ਲੱਗ ਰਹੀ ਹੈ ਇਹ ਛੋਟੀ ਜਿਹੀ ਚੀਜ਼ ਆ, ਪਰ ਇਹ ਬਹੁਤ ਵੱਡੀ ਚੀਜ਼ ਆ। ਠੀਕ ਹੈ ਜੀ, ਤੁਹਾਨੂੰ ਕਿਸੇ ਨੂੰ ਸ਼ਾਇਦ ਇਹ ਲੱਗੇ ਵੱਡੀ ਜਾਂ ਨਾ ਲੱਗੇ, ਪਰ ਮੇਰੇ ਲਈ ਇਹ ਬਹੁਤ ਕੁਛ ਹੈ। ਠੀਕ ਹੈ।
ਕਿਉਂਕਿ ਮੈਂ ਦੋ ਸ੍ਰੀ ਸਾਹਿਬ ਪਹਿਲਾਂ ਕਿਸੇ ਨੂੰ ਕੱਲ੍ਹ ਹੀ ਦਾਨ ਕੀਤਾ ਇੱਕ ਤਾਂ, ਤੇ ਪਰ ਮੇਰੇ ਹੋਰ ਤਰ੍ਹਾਂ ਦੇ ਸੀ, ਇੱਦਾਂ ਦਾ ਮੇਰਾ ਕੋਲ ਸ੍ਰੀ ਸਾਹਿਬ ਨਹੀਂ ਹੈਗਾ ਸੀਗਾ ਗੋਲਡਨ ਕਲਰ ਦਾ, ਗੋਲਡਨ ਮੁੱਠੇ ਵਾਲਾ ਹੈਗਾ ਸੀ। ਅਤੇ ਇਹ ਆਪਾਂ ਲੈ ਕੇ ਆਂਦਾ ਜੀ ਅੱਜ ਸ੍ਰੀ ਸਾਹਿਬ। ਦੇਖੋ, ਆਹ ਗਾਤਰਾ ਪਵਾ ਕੇ ਅਤੇ ਆਹ ਗੁਰੂ ਦੀ ਮੋਹਰ ਹੈ। ਦੇਖੋ ਜੀ, ਵੱਡਾ ਸ੍ਰੀ ਸਾਹਿਬ ਹੈ ਇਹ, ਤੁਸੀਂ ਦੇਖ ਸਕਦੇ ਹੋ। ਦੇਖੋ, ਜਿਹਨੂੰ ਤਾਂ ਇਹਦਾ ਪਤਾ ਇਹਦੇ ਬਾਰੇ, ਉਹਦੇ ਲਈ ਤਾਂ ਇਹ ਬਹੁਤ ਅਣਮੁੱਲੀ ਦਾਤ ਆ, ਠੀਕ ਹੈ ਜੀ। ਜਿਹਨੂੰ ਇਹ ਨਹੀਂ ਪਤਾ ਵੀ ਇਹ ਕੀ ਚੀਜ਼ ਆ, ਉਹਨਾਂ ਨੂੰ ਤਾਂ ਇਹ ਸਭ ਕੁਛ ਲੋਹਾ ਤਾਂਬਾ ਦਿਸਦਾ, ਪਰ ਨਹੀਂ, ਜਿਨ੍ਹਾਂ ਦਾ ਇਹ ਅੰਮ੍ਰਿਤ ਪਾਨ ਕੀਤਾ, ਗੁਰੂ ਦਾ ਪਤਾ ਵੀ ਸਾਡੇ ਗੁਰੂ ਨੇ ਇਹ ਸ੍ਰੀ ਸਾਹਿਬ ਪਿੱਛੇ ਆਪਣਾ ਪਰਿਵਾਰ ਵਾਰ ਦਿੱਤਾ, ਸਭ ਕੁਛ ਵਾਰਤਾ, ਕੁਛ ਨਹੀਂ ਰੱਖਿਆ ਆਪਣੇ ਲਈ, ਆਪਾਂ ਨੂੰ ਸਿਰਫ ਆਹ ਦੇ ਚੱਲੇ ਆ। ਆਹ ਆਪਣੇ ਹੱਥਾਂ 'ਚ ਪਾਏ ਹੋਏ ਤੁਸੀਂ ਦੇਖ ਹੀ ਸਕਦੇ ਹੋ। ਅਤੇ ਜਗਜੀਤ ਕੌਰ ਖਾਲਸਾ ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੀ ਹੈ ਕਿ ਸਾਰੇ ਬਾਣੀ ਬਾਣੀ ਦਾ ਧਾਰਨੀ ਹੋ ਅਤੇ ਤੁਹਾਨੂੰ ਵੀ ਇਸ ਬਾਰੇ ਪਤਾ ਲੱਗੇ ਸਾਰਿਆਂ ਨੂੰ। ਮੈਂ ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਇਹ ਗੁਰੂ ਵਾਲੇ ਬਣੋ ਜੀ, ਬਾਣੀ ਬਾਣੇ ਦੇ ਧਾਰਨੀ ਹੋ। ਆਪਾਂ ਗੁਰੂ ਸਾਹਿਬ ਦੇ ਬੱਚੇ ਹਾਂ, ਮਾਤਾ ਸਾਹਿਬ ਕੌਰ ਦੇ ਬੱਚੇ ਹਾਂ ਜੀ। ਅਤੇ ਮੈਂ ਇਹ ਸ੍ਰੀ ਸਾਹਿਬ ਅੱਜ ਅੱਜ ਖਰੀਦਿਆ, ਕਿਉਂਕਿ ਮੇਰੇ ਕੋਲ ਸ੍ਰੀ ਸਾਹਿਬ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ। ਅਤੇ ਮੈਂ ਕਦੇ ਵੀ ਪੈਸੇ ਸ੍ਰੀ ਸਾਹਿਬ ਦੇ ਪੈਸੇ ਲਾਉਣ ਲੱਗੀ ਨਹੀਂ, ਕਦੇ ਸੰਕੋਚ ਨਹੀਂ ਕੀਤਾ, ਭਾਵੇਂ ਮੇਰੇ ਕੋਲ ਕੁਛ ਨਾ ਬਚੇ, ਪਰ ਮੈਂ ਜਿੰਨੇ ਸ੍ਰੀ ਸਾਹਿਬ ਦੇ ਪੈਸੇ ਹੁੰਦੇ ਆ ਓਨੇ ਲਾ ਦਿੰਦੀ। ਮੈਨੂੰ ਇੱਦੂ ਭਾਰਾ ਵੀ ਮਿਲ ਰਿਹਾ ਸੀ, ਪਰ ਇੱਕ ਲੇਡੀਜ਼ ਨੂੰ ਬਾਹਲਾ ਭਾਰਾ ਸ੍ਰੀ ਸਾਹਿਬ ਠੀਕ ਨਹੀਂ ਹੁੰਦਾ। ਉਹਨੇ ਗੋਡੇ ਸਿੱਧੇ ਹੋ ਕੇ ਕੰਮ ਧੰਦਾ ਵੀ ਕਰਨਾ ਹੁੰਦਾ, ਫਿਰ ਉਹਨੂੰ ਵਾਰੀ ਵਾਰੀ ਹੱਥ ਲਾਉਣੇ, ਫਿਰ ਉਹਦੀ ਬੇਅਦਬੀ ਹੁੰਦੀ ਹੈ। ਫਿਰ ਆਪਾਂ ਗਾਤਰਾ ਵੀ ਨਾਲ ਹੀ ਪਵਾ ਲੈਂਦਾ। ਦੇਖੋ ਜੀ, ਜਿਹਨੂੰ ਇਹ ਵਧੀਆ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।